ਜਿੱਤੂਗਾ ਵੀ ਜਿੱਤੂਗਾ, ਹਾਥੀ ਵਾਲਾ ਜਿੱਤੂਗਾ।
70-75 ਸਾਲਾਂ ਦੇ ਵਿੱਚ ਇਹ ਜੋ ਪਾਰਟੀਆਂ ਸੀ, ਇਹਨਾਂ ਨੂੰ ਦੇਖ ਚੁੱਕੇ ਨੇ। ਉਹ ਇਹਨਾਂ ਤੋਂ ਦੁਖੀ ਹੋ ਕੇ ਉਹਨਾਂ ਨੇ 2022 ਦੇ ਅੰਦਰ ਝਾੜੂ ਨੂੰ ਚੁਣਿਆ ਸੀ, ਸ਼ਾਇਦ ਝਾੜੂ ਬਦਲਾਅ ਕਰ ਸਕੇ, ਲੇਕਿਨ 2 ਸਾਲ ਬੀਤ ਚੁੱਕਣ ਤੋਂ ਬਾਅਦ ਵੀ ਝਾੜੂ ਨੇ ਲਾਰੇ ਤੇ ਲੱਪੇ ਹੀ ਲਾਏ ਨੇ।
ਜਿਹੜਾ ਕ੍ਰਾਈਮ ਵੱਧਦਾ ਨਾ, ਜੋ ਸਰਕਾਰਾਂ ਚਾਹਣ ਤਾਂ ਕ੍ਰਾਈਮ ਨੂੰ ਰੋਕ ਸਕਦੀਆਂ, ਪਰ ਜਦ ਸਰਕਾਰਾਂ ਹੀ ਚਲਾਉਣ ਵਾਲੇ ਜਿਹੜੇ ਲੋਕ ਹੈ, ਉਹ ਕ੍ਰਾਈਮ ਪੇਸ਼ਾ ਹੈ, ਕਈਆਂ ਤੇ ਹਜ਼ਾਰਾਂ ਪਰਚੇ ਦਰਜ ਵਾ, ਹਾਂਜੀ, ਉਹ ਕਿਆ ਕ੍ਰਾਈਮ ਨੂੰ ਰੋਕਣਗੇ? ਉਹ ਆਪ ਕ੍ਰਾਈਮ ਪੇਸ਼ਾ ਲੋਕ ਆ।
ਰਵਨੀਤ ਬਿੱਟੂ ਆ, ਇਹ ਚਾਹੇ ਤਾਂ ਲਾ ਲਓ ਵੀ ਈਡੀ ਤੋਂ ਡਰਦਾ, ਚਾਹੇ ਆਪਣੀ ਕੁਰਸੀ ਜਾਣ ਤੋਂ ਡਰਦਾ, ਇਸ ਨੇ ਕਾਂਗਰਸ ਨੂੰ ਅਲਵਿਦਾ ਆਖ ਕੇ ਆਪਣੇ ਪਿਓ ਦਾਦੇ ਦੀ ਪੱਗ ਨੂੰ ਦਾਗ ਲਾਤਾ।
ਬੀਜੇਪੀ ਸੰਪਰਦਾਇਕ ਦੰਗੇ ਕਰਾਉਂਦੀ ਹੈ ਦੇਸ਼ ਦੇ ਅੰਦਰ। ਗੋਧਰਾ ਕਾਂਡ ਬੀਜੇਪੀ ਨੇ ਕਰਾਇਆ। ਇੱਕੋ ਇੱਕ ਇਹ ਬਹੁਜਨ ਸਮਾਜ ਪਾਰਟੀ ਆ ਪੂਰੇ ਭਾਰਤ ਦੇਸ਼ ਦੇ ਅੰਦਰ, ਜਿਹੜੀ ਸਮਤਾ, ਸਮਾਨਤਾ ਤੇ ਭਾਈਚਾਰੇ ਦੀ ਗੱਲ ਕਰਦੀ ਆ।
ਭੈਣ ਮਾਇਆਵਤੀ ਜੀ ਨੇ ਸਰਦਾਰ ਦਵਿੰਦਰ ਸਿੰਘ ਜੀ ਰਾਮਗੜ੍ਹੀਆ ਸਾਹਿਬ ਨੂੰ ਟਿਕਟ ਦੇ ਕੇ ਇੱਥੇ ਨਵਾਜਿਆ। ਲੁਧਿਆਣੇ ਦੇ ਅੰਦਰ ਪਿੰਡਾਂ ਦੇ ਵਿੱਚ ਮਾਹੌਲ ਬਣਿਆ ਹੋਇਆ। ਇਸ ਚੜ੍ਹਤ ਨੂੰ ਦੇਖ ਕੇ ਸਾਰੀਆਂ ਪਾਰਟੀਆਂ ਬੁਖਲਾਹਟ ਵਿੱਚ ਆਈਆਂ ਹੋਈਆਂ ਨੇ।
ਸਤਿ ਸ਼੍ਰੀ ਅਕਾਲ ਜੀ, City Home News channel ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਗੱਲ ਕਰਦੇ ਹਾਂ, ਇਲੈਕਸ਼ਨ ਨਜ਼ਦੀਕ ਆ ਰਹੇ ਆ, ਸੋ ਇਲੈਕਸ਼ਨ ਦੇ ਵਿੱਚ ਹਰ ਕੋਈ ਆਪਣੀਆਂ ਤਿਆਰੀਆਂ ਕਰ ਰਿਹਾ ਵਾ ਜਿੱਤਣ ਦੇ ਲਈ। ਸੋ ਇਦਾਂ ਦੀ ਇੱਕ ਤੁਹਾਨੂੰ ਪਾਰਟੀ ਕੋਲ ਲੈ ਕੇ ਆਏ ਆ, ਬਹੁਜਨ ਸਮਾਜ ਪਾਰਟੀ ਦੇ ਨਾਲ ਗੱਲਬਾਤ ਕਰਦੇ ਹਾਂ, ਕੀ ਗੱਲ ਇਹਨਾਂ ਦੀ ਹੈਗੀ ਆ, ਕੀ ਕਹਿਣਾ ਆ ਲੋਕਾਂ ਲਈ, ਕੀ ਮੈਸੇਜ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ, ਜੈ ਭੀਮ, ਜੈ ਭਾਰਤ।
ਸਰ, ਬਹੁਜਨ ਸਮਾਜ ਪਾਰਟੀ ਤੁਹਾਡੀ ਜਿਹੜੀ ਹੈਗੀ ਆ ਬੀਐਸਪੀ ਪਾਰਟੀ ਦੇ ਵਿੱਚ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੀ ਅਜਿਹਾ ਖਾਸ ਹੈ ਜਿਹੜੀ ਕਿ ਲੋਕ ਤੁਹਾਨੂੰ ਹੀ ਚੁਣਨ ਤੇ ਤੁਹਾਨੂੰ ਹੀ ਵੋਟ ਪਾਉਣ?
ਸਾਡਾ ਜਿਹੜਾ ਕੋਈ ਵੀ ਚੋਣ ਮੈਨੀਫੈਸਟੋ ਨਹੀਂ ਹੈ। ਸਾਡਾ ਗੁਰੂ ਗ੍ਰੰਥ ਸਾਹਿਬ ਜੀ ਦੇ ਚੋਣ ਮੈਨੀਫੈਸਟੋ ਹੈ, ਉਹਦੀ ਸੋਚ ਤੇ ਪਹਿਰਾ ਦੇਣਾ ਹੀ ਸਾਡਾ ਚੋਣ ਮੈਨੀਫੈਸਟੋ ਹੈ। ਦੇਖੋ ਜੀ, ਤੁਸੀਂ ਦੇਖਿਆ ਹੀ ਆ 70-75 ਸਾਲਾਂ ਦੇ ਵਿੱਚ ਸਾਡੇ ਗਰੀਬ ਜਿਹੜੇ ਕਿਰਤੀ ਸਮਾਜ ਦੇ ਆ, ਉਹਨਾਂ ਦੇ ਹੱਕ ਖੋਹ ਕੇ ਉਹਨਾਂ ਦੇ ਕਿੰਨੇ ਕੇਸ ਬਣੇ, ਕੀ ਕੀ ਕੁਛ ਉਹਨਾਂ ਨੇ ਕੀਤਾ, ਤੁਸੀਂ ਆਪ ਹੀ ਜਾਣਦੇ ਹੋ। ਅਸੀਂ ਉਹਨਾਂ ਦੀ ਲੜਾਈ ਲੜਨ ਵਾਸਤੇ ਇਹਨਾਂ ਨੇ ਮੈਨੂੰ ਉਮੀਦਵਾਰ ਚੁਣਿਆ ਵਾ ਤੇ ਜਿਹੜੇ ਇਹਨਾਂ ਦੇ ਬਣਦੇ ਹੱਕ ਆ, ਮੈਂ ਦਵਾਵਾਂਗਾ।
ਤੁਸੀਂ ਜਿੱਤ ਜਾਂਦੇ ਹੋ ਤਾਂ ਪਹਿਲ ਦੇ ਆਧਾਰ ਤੇ ਕਿਹੜੇ ਕੰਮ ਨੇ ਜਿਹੜੇ ਕੀਤੇ ਜਾਣਗੇ ਤੁਹਾਡੇ ਵੱਲੋਂ?
ਦੇਖੋ, ਕਿੰਨੇ ਹੀ ਕੰਮ ਹੈ, ਸਾਰੇ ਹੀ ਜਿੰਨੇ ਵੀ ਘਪਲੇ ਹੁੰਦੇ ਆ, ਸਾਡੇ ਜਿਹੜੇ ਸਮਾਜ ਦੇ ਲੋਕਾਂ ਨੂੰ ਕੁਚਲਿਆ ਦਬਲਿਆ ਜਾਂਦਾ ਹੈ, ਉਹਨਾਂ ਦੇ ਨਾਲ ਬਲਾਤਕਾਰ ਕਰਕੇ ਉਹਨਾਂ ਨੂੰ ਬੇਇੱਜ਼ਤ ਕੀਤਾ ਜਾਂਦਾ ਹੈ। ਇਹ ਸਾਰੇ ਜਿਹੜੇ ਮਸਲੇ ਆ, ਉਹਨਾਂ ਨੂੰ ਅਸੀਂ ਕਿਰਤੀ ਦੇ ਰੂਪ ਵਿੱਚ ਬਦਲਾਂਗੇ, ਉਹਨਾਂ ਨੂੰ ਕਿਰਤ ਦੇਵਾਂਗੇ, ਪਹਿਲਾਂ ਉਹ ਆਪਣੇ ਪੈਰਾਂ 'ਤੇ ਸਟੈਂਡ ਕਰਾਂਗੇ।
ਪਹਿਲਾਂ ਤਾਂ ਮੈਂ ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਬੋਲਣ ਦਾ ਮੌਕਾ ਦਿੱਤਾ, ਤੇ ਸਾਰੇ ਸਾਥੀਆਂ ਨੂੰ, ਵਰਕਰਾਂ ਨੂੰ ਜੈ ਭੀਮ, ਜੈ ਭਾਰਤ। ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਸਰਦਾਰ ਦਵਿੰਦਰ ਸਿੰਘ ਜੀ ਰਾਮਗੜ੍ਹੀਆ ਸਾਹਿਬ ਜੀ ਨੂੰ ਸਾਡੇ ਭੈਣ ਮਾਇਆਵਤੀ ਜੀ ਨੇ ਟਿਕਟ ਦੇ ਕੇ ਚੋਣ ਮੈਦਾਨ ਵਿੱਚ ਲੁਧਿਆਣਾ ਸੀਟ ਤੋਂ ਉਤਾਰਿਆ। ਲੇਕਿਨ ਹੋਰਾਂ ਪਾਰਟੀਆਂ ਨੇ ਵੀ ਇੱਥੇ ਆਪਣੇ ਆਪਣੇ ਕੈਂਡੀਡੇਟ ਉਤਾਰੇ ਨੇ। ਲੇਕਿਨ ਜੋ ਪਬਲਿਕ ਦੀ ਗੱਲ ਕਹੀਏ ਜਾਂ ਕਿਰਤੀਆਂ ਦੀ ਗੱਲ ਕਹੀਏ ਜਾਂ ਕਿਸਾਨ ਮਜ਼ਦੂਰਾਂ ਦੀ ਗੱਲ ਕਹੀਏ ਜਾਂ ਵਪਾਰੀਆਂ ਦੀ ਗੱਲ ਕਹੀਏ ਜਾਂ ਦੁਕਾਨਦਾਰਾਂ ਦੀ ਗੱਲ ਕਰੀਏ, ਤਾਂ ਉਹਨਾਂ ਨੇ 70-75 ਸਾਲਾਂ ਦੇ ਵਿੱਚ ਇਹ ਜੋ ਪਾਰਟੀਆਂ ਸੀ, ਇਹਨਾਂ ਨੂੰ ਦੇਖ ਚੁੱਕੇ ਨੇ। ਉਹ ਇਹਨਾਂ ਤੋਂ ਦੁਖੀ ਹੋ ਕੇ ਉਹਨਾਂ ਨੇ 2022 ਦੇ ਅੰਦਰ ਝਾੜੂ ਨੂੰ ਚੁਣਿਆ ਸੀ, ਸ਼ਾਇਦ ਝਾੜੂ ਬਦਲਾਅ ਕਰ ਸਕੇ। ਲੇਕਿਨ 2 ਸਾਲ ਬੀਤ ਚੁੱਕਣ ਤੋਂ ਬਾਅਦ ਵੀ ਝਾੜੂ ਨੇ ਲਾਰੇ ਤੇ ਲੱਪੇ ਹੀ ਲਾਏ ਨੇ, ਕੋਈ ਉਹਨਾਂ ਨੇ ਆਪਣਾ ਵਾਅਦਾ ਪੂਰਾ ਨਹੀਂ ਕੀਤਾ। ਇਸ ਕਰਕੇ ਅੱਜ ਪਿੰਡ ਪਿੰਡ ਉਹਨਾਂ ਨੂੰ ਲੋਕੀ ਮੂੰਹ ਨਹੀਂ ਲਾ ਸਕਦੇ, ਲਾਉਂਦੇ ਨਹੀਂਗੇ, ਪਿੰਡਾਂ ਦੇ ਵਿੱਚੋਂ ਭਜਾ ਦਿੰਦੇ ਨੇ। ਔਰ ਜੋ ਰਵਨੀਤ ਬਿੱਟੂ ਆ, ਇਹ ਚਾਹੇ ਤਾਂ ਲਾ ਲਓ ਵੀ ਈਡੀ ਤੋਂ ਡਰਦਾ, ਚਾਹੇ ਆਪਣੀ ਕੁਰਸੀ ਜਾਣ ਤੋਂ ਡਰਦਾ, ਇਸ ਨੇ ਕਾਂਗਰਸ ਨੂੰ ਅਲਵਿਦਾ ਆਖ ਕੇ ਆਪਣੇ ਪਿਓ ਦਾਦੇ ਦੀ ਪੱਗ ਨੂੰ ਦਾਗ ਲਾਤਾ ਇਹਨੇ ਬੀਜੇਪੀ ਜੁਆਇਨ ਕਰਕੇ, ਕਿਉਂਕਿ ਇਸ ਕਰਕੇ ਲੋਕ ਇਹਨੂੰ ਵੀ ਮੂੰਹ ਨਹੀਂ ਲਾਉਣਾ ਚਾਹੁੰਦੇ, ਸਾਰੀਆਂ ਪਾਰਟੀਆਂ ਤੋਂ ਅੱਕੇ ਹੋਏ ਨੇ।
ਝਾੜੂ ਸਰਕਾਰ ਆਈ ਹੈ, ਕਿਤੇ ਨਾ ਕਿਤੇ ਕਿਹਾ ਜਾਂਦਾ ਸੀਗਾ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਜਾਏਗਾ, ਕੀ ਕਹਿ ਸਕਦੇ ਹੋ ਉਸ ਬਾਰੇ?
ਜੀ ਹਾਂ, ਇਹ ਪੰਜਾਬ ਨੂੰ ਰੰਗਲਾ ਪੰਜਾਬ, ਪੰਜਾਬ ਦੀ ਨਹੀਂ ਅਸੀਂ ਗੱਲ ਕਰਦੇ, ਅਸੀਂ ਪੂਰੇ ਭਾਰਤ ਦੀ ਗੱਲ ਕਰਦੇ ਹਾਂ। ਇਹ ਰੰਗਲਾ ਪੰਜਾਬ ਉਦੋਂ ਬਣੂਗਾ ਜਦੋਂ ਇੱਥੇ ਸਾਹਿਬ ਸ੍ਰੀ ਕਾਂਸੀ ਰਾਮ ਜੀ ਦਾ ਚੋਣ ਮੈਨੀਫੈਸਟੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਲਾਗੂ ਹੋਊਗਾ, ਸਭ ਨੂੰ ਬਰਾਬਰਤਾ ਮਿਲੇਗੀ, ਜਾਤ ਪਾਤ ਖਤਮ ਹੋਵੇਗੀ, ਇੱਥੇ ਰੁਜ਼ਗਾਰ ਮਿਲੇਗਾ, ਰੇਪ ਬਲਾਤਕਾਰੀਆਂ ਇੱਥੋਂ ਬੰਦ ਹੋਣਗੀਆਂ। ਇਹ ਜਦੋਂ ਬੰਦ ਹੋਣੀਆਂ ਨੇ, ਜਦੋਂ ਹਰ ਇੱਕ ਨੌਜਵਾਨ, ਹਰ ਇੱਕ ਯੂਥ ਨੂੰ ਰੁਜ਼ਗਾਰ ਦਿੱਤਾ ਜਾਊਗਾ, ਉਹ ਆਪਣੇ ਰੁਜ਼ਗਾਰ ਵਿੱਚ ਲੱਗ ਜਾਊਗਾ। ਇਹ ਜਿਹੜੇ ਚੋਰੀਆਂ ਡਕੈਤੀਆਂ ਹੁੰਦੀਆਂ ਨੇ, ਇਹ ਸਾਰੀਆਂ ਸਰਕਾਰਾਂ ਦੀ ਕਰਕੇ ਹੁੰਦੀਆਂ। ਇਹਨਾਂ ਨੇ ਰੁਜ਼ਗਾਰ ਨਹੀਂ ਦਿੱਤਾ, ਇਹਨਾਂ ਨੇ ਲਾਰੇ ਲਾਏ ਨੇ। ਅੱਜ ਤੱਕ ਤਾਂ ਹੀ ਨਸ਼ਿਆਂ ਦੇ ਵਿੱਚ ਸਾਡੀ ਨੌਜਵਾਨੀ ਜੋ ਪੰਜਾਬ ਦੀ ਸੀ, ਉਹ ਖਤਮ ਹੋ ਚੁੱਕੀ ਆ। ਇਸ ਕਰਕੇ ਭੈਣ ਮਾਇਆਵਤੀ ਜੀ ਨੇ ਸਰਦਾਰ ਦਵਿੰਦਰ ਸਿੰਘ ਜੀ ਰਾਮਗੜ੍ਹੀਆ ਸਾਹਿਬ ਨੂੰ ਟਿਕਟ ਦੇ ਕੇ ਇੱਥੇ ਨਵਾਜਿਆ ਲੁਧਿਆਣੇ ਦੇ ਅੰਦਰ। ਪਿੰਡਾਂ ਦੇ ਵਿੱਚ ਮਾਹੌਲ ਬਣਿਆ ਹੋਇਆ। ਇਸ ਚੜ੍ਹਤ ਨੂੰ ਦੇਖ ਕੇ ਸਾਰੀਆਂ ਪਾਰਟੀਆਂ ਬੌਖਲਾਹਟ ਵਿੱਚ ਆਈਆਂ ਹੋਈਆਂ ਨੇ, ਕਿਉਂਕਿ ਅਸੀਂ ਦਿਨੋਂ ਦਿਨ ਸਾਡੇ ਰੰਗ ਵੱਧਦੇ ਹੀ ਜਾਂਦੇ ਆ, ਲੋਕ ਸਾਨੂੰ ਚਾਹਣ ਲੱਗ ਗਏ ਸਰਦਾਰ ਦਵਿੰਦਰ ਸਿੰਘ ਜੀ ਨੂੰ।
ਉਹਨਾਂ ਨੇ ਆਉਣ ਵਾਲੀ 1 ਜੂਨ ਨੂੰ ਇੱਕ ਇੱਕ ਬਟਨ ਹਾਥੀ ਵਾਲਾ ਦਵਾ ਕੇ ਇਹਨਾਂ ਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਣਾ, ਤਾਂ ਜੋ ਇਹਨਾਂ ਦੇ ਹੱਕ, ਇਹ ਪਬਲਿਕ ਦੇ ਹੱਕ ਤੇ ਸੱਚ ਦੀ ਗੱਲ ਕਰ ਸਕਣਗੇ, ਰੁਜ਼ਗਾਰ ਦੀ ਗੱਲ ਕਰ ਸਕਣਗੇ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਸਭ ਤੋਂ ਪਹਿਲਾਂ ਕੀ ਨਾਮ ਹੈ?
ਬਲਵਿੰਦਰ ਸਿੰਘ ਬਿੱਟਾ।
ਬਲਵਿੰਦਰ ਸਿੰਘ ਜੀ, ਗੱਲ ਕਰੀਏ ਕ੍ਰਾਈਮ ਦੀ ਤੇ ਕ੍ਰਾਈਮ ਨੂੰ ਜਿਹੜਾ ਦਿਨ ਪਰ ਦਿਨ ਕ੍ਰਾਈਮ ਬਹੁਤ ਵੱਧਦਾ ਜਾ ਰਿਹਾ, ਉਸ ਚੀਜ਼ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ?
ਜਿਹੜਾ ਕ੍ਰਾਈਮ ਵੱਧਦਾ ਨਾ, ਜਦੋਂ ਸਰਕਾਰਾਂ ਚਾਹਣ ਤਾਂ ਕ੍ਰਾਈਮ ਨੂੰ ਰੋਕ ਸਕਦੀਆਂ, ਪਰ ਜਦ ਸਰਕਾਰਾਂ ਹੀ ਚਲਾਉਣ ਵਾਲੇ ਜਿਹੜੇ ਲੋਕ ਹੈ, ਉਹ ਕ੍ਰਾਈਮ ਪੇਸ਼ਾ ਹੈ, ਕਈਆਂ ਤੇ ਹਜ਼ਾਰਾਂ ਪਰਚੇ ਦਰਜ ਵਾ। ਹਾਂਜੀ, ਉਹ ਕਿਆ ਕ੍ਰਾਈਮ ਨੂੰ ਰੋਕਣਗੇ? ਉਹ ਆਪ ਕ੍ਰਾਈਮ ਪੇਸ਼ਾ ਲੋਕ ਆ। ਔਰ ਇਹ ਇਸ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ, ਉਹ ਨਸ਼ੇ ਨੂੰ ਪਹਿਲ ਦੇ ਰਿਹਾ। ਉਹ ਆਪ ਸ਼ਰਾਬੀ ਕੁਆਬੀ ਆ, ਉਹ ਨਸ਼ਾ ਕਿੱਦਾਂ ਰੋਕੂਗਾ? ਉਹ ਵਿਧਾਨ ਸਭਾ ਦੇ ਅੰਦਰ ਜਾਂਦਾ, ਪਹਿਲਾਂ ਉਹ ਸੋਸ਼ਲ ਮੀਡੀਆ ਤੇ ਉਹਦੀ ਵੀਡੀਓ ਵਾਇਰਲ ਹੋਈ ਆ ਹੈ। ਉਹ ਜਦੋਂ ਵੀ ਵਿਧਾਨ ਸਭਾ ਦੇ ਵਿੱਚ ਜਾਂਦਾ, ਪਹਿਲਾਂ ਪੈਗ ਲਾ ਕੇ ਜਾਂਦਾ। ਉਹ ਪਾਰਲੀਮੈਂਟ ਦੇ ਵਿੱਚ ਵੀ ਜਾਂਦਾ ਤੇ ਜਿਹੜੇ ਨਾਲੇ ਉਹਦੇ ਜਦੋਂ ਐਮਪੀ ਸੀਗੇ, ਉਹਦੇ ਨਾਲ ਜਿਹੜੇ ਬੈਠਦੇ ਸੀ ਐਮਪੀ, ਉਹ ਉਹਦੀ ਕੁਰਸੀ ਛੱਡ ਕੇ ਦੂਜੀਆਂ ਦੂਜੀਆਂ ਕੁਰਸੀਆਂ ਤੇ ਬਹਿ ਜਾਂਦੇ ਸੀ। ਇਸ ਕਰਕੇ ਕ੍ਰਾਈਮ ਪੇਸ਼ਾ ਲੋਕ ਆ ਜਿਹੜੇ, ਉਹ ਕਦੀ ਵੀ ਕ੍ਰਾਈਮ ਨੂੰ ਖਤਮ ਨਹੀਂ ਹੋਣ ਦਿੰਦੇ, ਸੋ ਕਿ ਕ੍ਰਾਈਮ ਨੂੰ ਬੜਾਵਾ ਦਿੰਦੇ ਆ। ਹਾਂਜੀ।
ਗੱਲ ਕਰੀਏ ਬਹੁਜਨ ਸਮਾਜ ਪਾਰਟੀ ਦੀ, ਬਹੁਜਨ ਸਮਾਜ ਪਾਰਟੀ ਦੇ ਵਿੱਚ ਅਜਿਹਾ ਕੀ ਹੈ ਕਿ ਤੁਸੀਂ ਚਾਹੁੰਦੇ ਹੋ ਕਿ ਲੋਕ ਤੁਹਾਨੂੰ ਹੀ ਕਿਉਂ ਵੋਟ ਪਾਉਣ?
ਬਹੁਜਨ ਸਮਾਜ ਪਾਰਟੀ ਦੇ ਲੋਕ ਵੋਟ ਸਾਨੂੰ ਇਸ ਕਰਕੇ ਪਾਣਗੇ ਕਿਉਂਕਿ ਲੋਕਾਂ ਨੂੰ, ਜਿਹੜੇ ਸੂਝਵਾਨ ਵੋਟਰ ਆ ਲੁਧਿਆਣੇ ਦੇ, ਉਹਨਾਂ ਨੇ ਸਾਰੀਆਂ ਪਾਰਟੀਆਂ ਨੂੰ ਪਰਖ ਲਿਆ ਔਰ ਇੱਕੋ ਇੱਕ ਇਹ ਬਹੁਜਨ ਸਮਾਜ ਪਾਰਟੀ ਆ ਪੂਰੇ ਭਾਰਤ ਦੇਸ਼ ਦੇ ਅੰਦਰ, ਜਿਹੜੀ ਸਮਤਾ, ਸਮਾਨਤਾ ਤੇ ਭਾਈਚਾਰੇ ਦੀ ਗੱਲ ਕਰਦੀ ਆ। ਜੇ ਅਸੀਂ ਬੀਜੇਪੀ ਦੀ ਗੱਲ ਕਰਦੇ ਹਾਂ, ਬੀਜੇਪੀ ਸੰਪਰਦਾਇਕ ਦੰਗੇ ਕਰਾਉਂਦੀ ਆ ਦੇਸ਼ ਦੇ ਅੰਦਰ। ਗੋਧਰਾ ਕਾਂਡ ਬੀਜੇਪੀ ਨੇ ਕਰਾਇਆ ਹੈ। ਹਿੰਦੂਆਂ ਤੇ ਮੁਸਲਮਾਨਾਂ ਨੂੰ ਮਰਵਾਉਣ ਦਾ ਕੰਮ ਬੀਜੇਪੀ ਕਰ ਰਹੀ ਹੈ। ਜਿਹੜਾ ਇਸ ਦੇਸ਼ ਦਾ ਗ੍ਰਹਿ ਮੰਤਰੀ ਆ, ਉਹ ਤੜੀ ਪਾਰ ਆ, ਅਮਿਤ ਸ਼ਾਹ। ਇਸ ਕਰਕੇ ਉਹ ਜਿਹੜੇ ਲੋਕ ਹੈ, ਇਸ ਕਰਕੇ ਲੋਕਾਂ ਨੇ ਇਹਨਾਂ ਨੂੰ ਸਾਰਿਆਂ ਨੂੰ ਪਰਖ ਲਿਆ, ਆਮ ਆਦਮੀ ਪਾਰਟੀ ਨੂੰ ਵੀ ਪਰਖ ਲਿਆ, ਜਿਹੜੇ ਕਹਿੰਦੇ ਸੀਗੇ ਵੀ ਤੁਹਾਡੇ ਚੜ੍ਹੇ ਮਹੀਨੇ ਤੁਹਾਡੇ ਅਕਾਊਂਟਾਂ ਦੇ ਵਿੱਚ 1000 ਰੁਪਈਆ ਆਇਆ ਕਰੂੰਗਾ। ਬਦਲਾਅ ਨਹੀਂ, ਲੋਕਾਂ ਨੇ ਵੋਟ ਇਸ ਕਰਕੇ ਪਾਈ, ਜਿਸ ਘਰ ਦੇ ਵਿੱਚ ਚਾਰ ਔਰਤਾਂ ਰਹਿੰਦੀਆਂ, ਚਾਰ ਧੀਆਂ ਭੈਣਾਂ ਰਹਿੰਦੀਆਂ ਹੈਗੀਆਂ, ਤੇ ਉਹਨਾਂ ਨੇ ਸੋਚਿਆ ਵੀ ਸਾਡੇ ਘਰ 'ਚ ਚੜ੍ਹੇ ਮਹੀਨੇ 'ਚ 4000 ਰੁਪਈਆ ਆਊਗਾ। ਲੋਕਾਂ ਨੇ ਵੋਟਾਂ ਇੱਕ ਤਰਫੀ ਵੋਟ ਪਾ ਦਿੱਤੀ।
ਝੂਠੇ ਲਾਰੇ ਔਰ ਵਾਅਦੇ ਲਾ ਕੇ, ਝੂਠ ਬੋਲ ਕੇ ਪੰਜਾਬ ਦੀ ਅਖੰਡਤਾ ਨੂੰ ਤੇ ਸ਼ਾਂਤੀ ਨੂੰ ਭੰਗ ਕੀਤਾ ਆਮ ਆਦਮੀ ਪਾਰਟੀ ਨੇ ਤੇ ਵੋਟਾਂ ਬਟੋਰੀਆਂ, ਪਰ ਲੋਕੀ ਸਮਝ ਚੁੱਕੇ ਆ, ਇਹਨਾਂ ਨੂੰ ਵੋਟ ਕਦੀ ਨਹੀਂ ਪਾਣਗੇ। ਰਹੀ ਕਾਂਗਰਸ
ਆਮ ਆਦਮੀ ਪਾਰਟੀ ਵੱਲੋਂ ਜਿਹੜਾ ਬਦਲਾਅ ਲਿਆਉਣ ਦੀ ਗੱਲ ਕੀਤੀ ਗਈ ਸੀ ਕਿ ਹੁਣ ਜਿਹੜੀ ਬਹੁਜਨ ਸਮਾਜ ਪਾਰਟੀ ਹੈ ਬਦਲਾਅ ਲੈ ਕੇ ਆਏਗੀ?
ਇਹ ਬਦਲਾਅ ਲੈ ਕੇ ਆਵੇਗੀ। ਜਿੱਦਾਂ ਸਾਡੇ ਉਮੀਦਵਾਰ ਸਤਿਕਾਰਯੋਗ ਸਰਦਾਰ ਦਵਿੰਦਰ ਸਿੰਘ ਜੀ ਰਾਮਗੜ੍ਹੀਆ ਨੇ ਦੱਸਿਆ ਵੀ ਇਸ ਦੇਸ਼ ਦੇ ਅੰਦਰ ਸਾਡੇ ਕਿਰਤੀ ਭਰਾਵਾਂ ਨਾਲ, ਕਿਰਤੀ ਭਰਾਵਾਂ ਦੀਆਂ ਧੀਆਂ ਭੈਣਾਂ ਨਾਲ, ਬਹੁਜਨ ਸਮਾਜ ਦੀਆਂ ਧੀਆਂ ਭੈਣਾਂ ਨਾਲ ਰੇਪ, ਬਲਾਤਕਾਰ ਹੁੰਦੇ ਆ, ਗੁੰਡਾਗਰਦੀ ਉਹਨਾਂ ਨਾਲ। ਜਦੋਂ ਇਹ ਜਿੱਤ ਕੇ ਜਾਣਗੇ ਪਾਰਲੀਮੈਂਟ ਦੇ ਵਿੱਚ, ਸਭ ਤੋਂ ਪਹਿਲਾਂ ਗੁੰਡਾ ਐਕਟ ਲਾਗੂ ਕਰਾ ਕੇ ਜਿਨ੍ਹਾਂ ਲੋਕਾਂ ਨੇ ਇਦਾਂ ਦੀਆਂ ਹਰਕਤਾਂ ਕੀਤੀਆਂ, ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕਰਨਗੇ।
ਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਮੈਂ ਜੀਤਰਾਮ ਬਸਰਾ, ਜ਼ਿਲ੍ਹਾ ਪ੍ਰਧਾਨ, ਬਹੁਜਨ ਸਮਾਜ ਪਾਰਟੀ।
ਕੀ ਕਹਿਣਾ ਚਾਹੁੰਦੇ ਹੋ ਬਹੁਜਨ ਸਮਾਜ ਪਾਰਟੀ?
ਬਹੁਜਨ ਸਮਾਜ ਪਾਰਟੀ ਹਮੇਸ਼ਾ ਹੀ ਜਦ ਤੋਂ ਦੇਸ਼ ਦੇ ਅੰਦਰ ਸਮੁੱਚੇ ਭਾਈਚਾਰੇ ਨੂੰ ਨਾਲ ਲੈ ਕੇ ਚੱਲਣ ਵਾਲੀ ਪਾਰਟੀ ਹੈ ਔਰ ਬਹੁਜਨ ਸਮਾਜ ਪਾਰਟੀ ਦਾ ਸਭ ਤੋਂ ਵੱਡਾ ਇਹ ਹੈ ਕਿ ਉਹ ਕਦੇ ਵੀ ਆਪਣਾ ਚੋਣ ਮੈਨੀਫੈਸਟੋ ਜਿਹੜੀ ਹੈ ਉਹ ਰਿਲੀਜ਼ ਨਹੀਂ ਕਰਦੀ ਹੈ, ਕਿਉਂਕਿ ਬਹੁਜਨ ਸਮਾਜ ਪਾਰਟੀ ਵਾਅਦਿਆਂ ਨਾਲ ਨਹੀਂ ਗੱਲ ਕਰਦੀ। ਬਹੁਜਨ ਸਮਾਜ ਪਾਰਟੀ ਕੰਮ ਕਰਕੇ ਦਿਖਾਉਣ ਵਿੱਚ ਯਕੀਨ ਰੱਖਦੀ ਹੈ ਔਰ ਬਹੁਜਨ ਸਮਾਜ ਪਾਰਟੀ ਸਮਤਾ, ਸਮਾਨਤਾ, ਭਾਈਚਾਰਾ ਜਿਹੜਾ ਦੇਸ਼ ਦੇ ਵਿੱਚ ਲਾਗੂ ਕਰਨਾ ਚਾਹੁੰਦੀ ਹੈ ਔਰ ਬਹੁਜਨ ਸਮਾਜ ਪਾਰਟੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਸੋਚ ਨੂੰ ਪੂਰੇ ਦੇਸ਼ ਦੇ ਵਿੱਚ ਲਾਗੂ ਕਰਨਾ ਚਾਹੁੰਦੀ ਹੈ, ਤਾਂ ਕਿ ਇਸ ਦੇਸ਼ ਦੇ ਵਿੱਚ ਦੇਸ਼ ਦੇ ਲੋਕ ਬਹੁਤ ਅਮਨ ਸ਼ਾਂਤੀ ਦੇ ਨਾਲ ਰਹਿ ਸਕਣ, ਭਾਈਚਾਰਾ ਬਣਾ ਕੇ ਰਹਿ ਸਕਣ, ਕਿਸੇ ਨੂੰ ਕਿਸੇ ਤੋਂ ਕੋਈ ਕਿਸੇ ਤਰ੍ਹਾਂ ਦਾ ਡਰ ਨਾ ਹੋਵੇ, ਭੈ ਭੀਤ ਨਾ ਹੋਣ। ਔਰ ਇਸ ਕਰਕੇ ਬਹੁਜਨ ਸਮਾਜ ਪਾਰਟੀ ਕਹਿਣ ਵਿੱਚ ਨਹੀਂ, ਕਰਨ ਵਿੱਚ ਜ਼ਿਆਦਾ ਵਿਸ਼ਵਾਸ ਰੱਖਦੀ ਹੈ ਔਰ ਅਸੀਂ ਲੋਕਾਂ ਦੇ ਵਿੱਚ ਜਾਂਦੇ ਹਾਂ, ਲੋਕਾਂ ਵੱਲੋਂ ਵਿਸ਼ਵਾਸ ਮਿਲ ਚੁੱਕਿਆ ਹੈ ਔਰ ਲੋਕ ਬਹੁਜਨ ਸਮਾਜ ਪਾਰਟੀ ਨੂੰ ਵੋਟ ਇਸ ਕਰਕੇ ਪਾਉਣਗੇ ਕਿਉਂਕਿ ਬਹੁਜਨ ਸਮਾਜ ਪਾਰਟੀ ਨੇ ਉੱਤਰ ਪ੍ਰਦੇਸ਼ ਵਿੱਚ ਚਾਰ ਵਾਰ ਜਦੋਂ ਰਾਜ ਕੀਤਾ, ਬੇਜ਼ਮੀਨਾਂ ਨੂੰ ਜ਼ਮੀਨ ਵੀ ਮਿਲੀ, ਬੇਰੁਜ਼ਗਾਰਾਂ ਨੂੰ ਕੰਮ ਮਿਲਿਆ, ਸਰਕਾਰੀ ਨੌਕਰੀਆਂ ਮਿਲੀਆਂ ਔਰ ਬਹੁਤ ਵੱਡੇ ਉਦਯੋਗ ਜਿਹੜੇ ਹੈ ਯੂਪੀ ਦੇ ਅੰਦਰ ਵੀ ਲਾਏ ਗਏ ਔਰ ਐਜੂਕੇਸ਼ਨ ਸਿਸਟਮ ਠੀਕ ਕਰਕੇ ਵੱਡੇ ਵੱਡੇ ਸਕੂਲ, ਕਾਲਜ, ਡਿਗਰੀ ਕਾਲਜ ਖੋਲ੍ਹੇ ਗਏ। ਅੱਜ ਵੀ ਆਪਾਂ ਲਿਸਟ ਦੇਖੋ ਕਿਤੇ ਭੈਣ ਕੁਮਾਰੀ ਮਾਇਆਵਤੀ ਦੇ ਰਾਜ ਦੇ ਅੰਦਰ ਕੀ ਕੀ ਹੋਇਆ, ਉਹ ਸਾਰੇ ਲੋਕ ਹੈਰਾਨੀਜਨਕ ਜਿਹੜੇ ਨਤੀਜੇ ਲੈ ਕੇ ਆਂਦੇ ਸਨ ਯੂਪੀ ਦੇ ਅੰਦਰ। ਔਰ ਸਿਹਤ ਸਹੂਲਤਾਂ ਦਾ ਵੀ ਖਾਸ ਖਿਆਲ ਰੱਖਿਆ ਗਿਆ। ਬਹੁਤ ਸਾਰੇ ਹਸਪੀਟਲ ਔਰ ਬਹੁਤ ਸਾਰੇ ਛੋਟੇ ਹਸਪੀਟਲ, ਯੂਨੀਵਰਸਿਟੀਆਂ, ਬਹੁਤ ਕੁਝ ਬਣਾ ਕੇ ਜਿਹੜਾ ਅਸੀਂ ਰਾਜ ਦੇ ਅੰਦਰ ਲੋਕਾਂ ਨੂੰ ਦਿੱਤਾ। ਇਸ ਕਰਕੇ ਬਹੁਜਨ ਸਮਾਜ ਦੇ ਲੋਕ ਹੁਣ ਜਾਗਰੂਕ ਹੋ ਚੁੱਕੇ ਹਨ। ਔਰ ਆਪਾਂ ਲੋਕਲ ਸਰਕਾਰ ਦੀ ਗੱਲ ਕਰੀਏ ਕਿ ਤੁਸੀਂ ਹੁਣੇ ਇਹ ਗੱਲ ਕੀਤੀ ਸੀ ਕਿ ਰੰਗਲਾ ਪੰਜਾਬ, ਪੰਜਾਬ ਦਾ ਰੰਗਲਾ ਪੰਜਾਬ ਤੁਸੀਂ ਦੇਖਿਆ ਭਗਵੰਤ ਮਾਨ ਦੇ ਮੂੰਹੋਂ ਜਿਹੜਾ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਜੁੱਤੀ ਸੰਘਾਉਣ ਦੀ ਗੱਲ ਕਰਦਾ, ਇਹ ਰੰਗਲੇ ਪੰਜਾਬ ਦੇ ਫੁੱਲ ਨਜ਼ਰ ਆਉਂਦੇ ਆ? ਜਿਹੜਾ ਇਹਨਾਂ ਦਾ ਇੱਕ ਮੰਤਰੀ ਲਾਲਜੀਤ ਭੁੱਲਰ ਰਾਮਗੜੀਆ ਭਾਈਚਾਰੇ ਨੂੰ ਅਪਸ਼ਬਦ ਬੋਲਦਾ, ਇਹ ਰੰਗਲੇ ਪੰਜਾਬ ਦੇ ਬੋਲ ਹਨ? ਇਸ ਕਰਕੇ ਪੰਜਾਬ ਦੇ ਲੋਕ, ਸਮੁੱਚਾ ਭਾਈਚਾਰਾ ਇਹਨਾਂ ਤੋਂ ਦੁਖੀ ਹੋ ਚੁੱਕਿਆ ਹੈ, ਕਿਉਂਕਿ ਇਹਨਾਂ ਦੀ ਮਾਨਸਿਕਤਾ ਜਿਹੜੀ ਹੈ ਉਹ ਅੱਜ ਵੀ ਉਹੀ ਹੈ। ਇਸ ਕਰਕੇ ਸਮੁੱਚੇ ਬਹੁਜਨ ਸਮਾਜ ਨੇ ਅੱਜ ਏਕਾ ਕੀਤਾ ਹੈ, ਭਾਈਚਾਰਾ ਬਣਾ ਰਹੇ ਹਾਂ। ਭਾਈਚਾਰਾ ਬਣਾ ਕੇ ਅਸੀਂ ਇਹਨਾਂ ਲੋਕਾਂ ਨੂੰ ਮੂੰਹ ਦੀ ਖਾਣੀ ਪਵੇਗੀ ਔਰ ਬਹੁਜਨ ਸਮਾਜ ਪਾਰਟੀ ਜਿੱਤ ਕੇ ਲੋਕ ਸਭਾ 'ਚ ਜਾਵੇਗੀ ਔਰ ਭੈਣ ਕੁਮਾਰੀ ਮਾਇਆਵਤੀ ਨੂੰ ਦੇਸ਼ ਦਾ ਪ੍ਰਧਾਨ ਮੰਤਰੀ
ਜੀ ਜ਼ਰੂਰ। ਗੱਲ ਕਰੀਏ ਪਾਰਟੀਆਂ ਦੀ, ਹਰ ਇੱਕ ਪਾਰਟੀ ਵੱਲੋਂ ਜਿਹੜੀ ਅਟੁੱਟ ਮਿਹਨਤ ਕੀਤੀ ਜਾ ਰਹੀ ਹੈ। ਹੁਣ ਇਹ ਜਿਹੜਾ 4 ਤਰੀਕ ਦਾ ਰਿਜ਼ਲਟ ਹੀ ਦੱਸੇਗਾ ਕਿ ਕੌਣ ਜਿੱਤਦਾ ਆ, ਕੌਣ ਨਹੀਂ ਜਿੱਤਦਾ ਆ। ਸੋ ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਜੁੜੇ ਰਹੋ ਦਾ City Home News ਚੈਨਲ ਦੇ ਨਾਲ। ਮੈਂ ਮਨਦੀਪ ਕੌਰ, ਕੈਮਰਾ ਪਰਸਨ ਜਸਵਿੰਦਰ ਦੇ ਨਾਲ।